ਜਲ supply sanitation contract worker union ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਲ supply sanitation contract worker union ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।
ਮੈਂ ਰਜਤ ਕੁਮਾਰ, ਬ੍ਰਾਂਚ ਪ੍ਰਧਾਨ, ਜਲ supply sanitation contract worker union, register number 31 ਦਾ ਆਗੂ। ਸਾਡੇ ਜਲ ਸਪਲਾਈ ਤੇ ਸੂਬਾ ਆਗੂ ਕਮੇਟੀ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਪਿਛਲੇ ਲੰਬੇ ਸਮੇਂ ਤੋਂ ਜਿਹੜੀਆਂ ਪੰਜਾਬ ਸਰਕਾਰ ਨਾਲ ਮੀਟਿੰਗਾਂ ਦਾ ਦੌਰ ਜਿਹੜਾ ਰੱਖਿਆ ਗਿਆ ਸੀ, ਬਾਰ-ਬਾਰ ਮੀਟਿੰਗਾਂ ਜਿਹੜੀਆਂ ਸਾਡੇ ਸੂਬਾ ਕਮੇਟੀ ਨੂੰ ਦੇ ਕੇ ਤੇ ਉਸ ਤੋਂ ਬਾਅਦ ਜਿਹੜੀ ਹੈ ਪੰਜਾਬ ਸਰਕਾਰ ਇਸ ਮੀਟਿੰਗ ਦੇ ਵਿੱਚ ਨਾ ਪੱਖੀ ਜਿਹੜਾ ਹੁੰਗਾਰਾ ਭਰਦੀ ਹੈ। ਪਿਛਲੇ ਸਮੇਂ ਦੇ ਵਿੱਚ ਵੀ ਹਰਪਾਲ ਚੀਮਾ ਜੀ ਦੇ ਨਾਲ ਜਿਹੜੀ 15 ਤਰੀਕ ਨੂੰ ਮੀਟਿੰਗ ਸੀ, ਉਹ ਵੀ ਜਿਹੜੀ ਰੱਦ ਕਰ ਦਿੱਤੀ ਗਈ ਹੈ। ਇਸ ਦੇ ਸੰਬੰਧ ਦੇ ਵਿੱਚ ਪੂਰੇ ਪੰਜਾਬ ਪੱਧਰ ਤੇ ਜਿਹੜਾ ਆ ਪੰਜਾਬ ਸਰਕਾਰ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ, ਉਹਨਾਂ ਦੇ ਜਿਹੜੇ ਪੁਤਲੇ ਫੂਕਣ ਦਾ ਜਿਹੜਾ ਉਹ ਪ੍ਰੋਗਰਾਮ ਲਿਖਿਆ ਗਿਆ, ਜਿਸ ਵਿੱਚ ਸਾਡੀ ਮੁਕੇਰੀਆਂ ਦੀ ਬ੍ਰਾਂਚ ਨੇ ਵੀ ਇਹ ਫੈਸਲਾ ਲਿੱਤਾ ਹੈ। ਅਸੀਂ ਇੱਥੋਂ ਚੱਲ ਕੇ ਤੇ ਮਾਤਾ ਰਾਣੀ ਚੌਂਕ ਤੱਕ ਜਿਹੜਾ ਆ ਉਹ ਪੰਜਾਬ ਸਰਕਾਰ ਅਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਦਾ ਪੁਤਲਾ ਫੂਕਾਂਗੇ।
ਮੰਗਾਂ ਕੀ ਨੇ ਮੁੱਖ?
ਮੰਗਾਂ ਸਾਡੀਆਂ ਪਿਛਲੇ 4-5 ਸਾਲਾਂ ਤੋਂ ਨਹੀਂ, ਪਿਛਲੇ ਕਈ ਸਾਲਾਂ ਤੋਂ ਜਿਹੜੀਆਂ 10-15 ਸਾਲਾਂ ਤੋਂ ਉਹੀ ਲਟਕਦੀਆਂ ਆ ਰਹੀਆਂ ਕਿ ਵਿਭਾਗ ਦੇ ਵਿੱਚ ਸਾਨੂੰ ਮਰਜ ਕੀਤਾ ਜਾਵੇ, ਕਿਉਂਕਿ ਕਾਫੀ ਸਮੇਂ ਤੋਂ ਅਸੀਂ ਜਿਹੜੇ ਐਨਲਿਸਟਮੈਂਟ ਕੰਟਰੈਕਟਰ ਤੇ ਵਰਕਰ ਜਿਹੜੇ ਉਹ ਐਨਲਿਸਟਮੈਂਟ ਤੇ ਕੰਮ ਕਰ ਰਹੇ ਆ, ਕਈ ਤਰ੍ਹਾਂ ਦੀਆਂ ਪੋਸਟਾਂ ਦੇ ਉੱਤੇ, ਜਿਹੜੇ ਵੱਖ-ਵੱਖ ਪੋਸਟਾਂ ਦੇ ਉੱਤੇ ਕੰਮ ਕਰ ਰਹੇ ਆ, ਪਰ ਸਾਡੀ ਇਹ ਸਰਕਾਰ ਦੇ ਨਾਲ ਕਈ ਮੀਟਿੰਗਾਂ ਵੀ ਹੋਈਆਂ, ਜਿਨ੍ਹਾਂ ਵਿੱਚ ਉਹਨਾਂ ਨੂੰ ਬਾਰ-ਬਾਰ ਉਹਨਾਂ ਨੇ ਇਹੀ ਕਿਹਾ ਕਿ ਤੁਹਾਡੀ ਪਾਲਿਸੀ ਜਿਹੜੀ ਹੈ ਬਣ ਰਹੀ ਹੈ, ਪਰ ਹਜੇ ਤੱਕ ਕੋਈ ਵੀ ਜਿਹੜੀ ਹੈ ਪਾਲਿਸੀ ਜਿਹੜੀ ਸਾਡੇ ਹੱਕ ਦੇ ਵਿੱਚ ਨਹੀਂ ਬਣਾਈ ਗਈ, ਜਿਸ ਨੂੰ ਤੁਰੰਤ ਇਹੋ ਜਿਹੀ ਪਾਲਿਸੀ ਬਣਾਈ ਜਾਵੇ ਕਿ ਸਾਡੇ ਸਾਰੇ ਵਰਕਰ ਜਿਹੜੇ ਆ ਇਸ ਮਹਿਕਮੇ ਵਿੱਚ ਸ਼ਾਮਲ ਹੋ ਕੇ ਤੇ ਪੱਕੇ ਰੁਜ਼ਗਾਰ ਦਾ ਜਿਹੜਾ ਪ੍ਰਬੰਧ ਹੋ ਸਕੇ।